ਕਿ ਚੋਰ ਚੋਰੀ ਕਰਕੇ ਇੰਨਾ ਭੱਜਦੇ ਨੇ, ਇੰਨਾ ਭੱਜਦੇ ਨੇ, ਜੇ ਕਿਤੇ ਸਿੱਧੇ ਰਾਹ ਤੇ ਭੱਜੇ ਹੁੰਦੇ ਜਾਂ ਕਿਸੇ ਟਰੈਕ ਤੇ ਭੱਜੇ ਹੁੰਦੇ ਤਾਂ ਸ਼ਾਇਦ ਬਣ ਜਾਂਦੇ ਕੋਚ ਦੋਸਤੋ। ਪਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਨਵਾਂ ਸ਼ਹਿਰ ਵਿੱਚ ਹੁਸ਼ਿਆਰਪੁਰ ਤੋਂ ਆ ਕੇ ਸੀਲ ਪੈਕ ਲਾਲ ਪਰੀ ਨੂੰ ਚੋਰੀ ਕਰਨ ਵਾਲੇ ਹੁਣ ਨਵਾਂ ਸ਼ਹਿਰ ਸਿਟੀ police ਨੇ ਲਏ ਨੇ ਦਬੋਚ ਦੋਸਤੋ। ਨਵਾਂ ਸ਼ਹਿਰ ਸਿਟੀ police ਦੇ ਮੁਲਾਜ਼ਮਾਂ ਨੇ ਲਏ ਨੇ ਦਬੋਚ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਨਵਾਂ ਸ਼ਹਿਰ ਸਿਟੀ ਥਾਣੇ ਅੰਦਰ ਮੌਜੂਦ ਹਾਂ ਔਰ ਸਿਟੀ ਥਾਣੇ ਨੂੰ ਇੱਕ ਵਾਰ ਫਿਰ ਤੋਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਉਹਨਾਂ ਦੀ ਅਗਵਾਈ ਹੇਠ ਅਤੇ ਐਸਐਚਓ ਅਵਤਾਰ ਸਿੰਘ ਉਹਨਾਂ ਦੇ ਉਪਰਾਲਾ ਸਦਕਾ ਇੱਕ ਵੱਡੀ ਕਾਮਯਾਬੀ ਮਿਲੀ ਹੈ। ਆਪਾਂ ਦਸ ਕੁ ਦਿਨ ਪਹਿਲਾਂ ਵੀ ਇੱਕ ਖਬਰ ਲਾਈ ਸੀਗੀ ਕਿ ਪਤੀ, ਪਤਨੀ ਤੇ ਦਿਓਰ ਜਿਹੜੇ ਤਿੰਨੋਂ ਚੋਰ ਜਿਹੜੇ ਸਨੈਚਿੰਗ ਕਰਦੇ ਸੀ, ਕੰਨਾਂ ਚੋਂ ਬਾਲੀਆਂ ਲਾਹੁੰਦੇ ਸੀ, ਚੈਨੀਆਂ ਨੂੰ ਸਨੈਚ ਕਰਦੇ ਸੀ, ਉਸ ਗਿਰੋਹ ਦਾ ਵੀ ਪਰਦਾਫਾਸ਼ ਕੀਤਾ ਗਿਆ ਸੀ, ਉਹਨਾਂ ਨੂੰ ਦਬੋਚਿਆ ਗਿਆ ਸੀਗਾ ਔਰ ਸਲਾਖਾਂ ਦੇ ਪਿੱਛੇ ਭੇਜਿਆ ਗਿਆ। ਹੁਣ ਤੁਹਾਡੇ ਨਾਲ ਖਬਰ ਸਾਂਝੀ ਕਰਦੀ ਹੈ ਜੀ ਕਿ ਦੋ ਤਿੰਨ ਤਰੀਕ ਨੂੰ ਅਸੀਂ ਤੁਹਾਡੇ ਸਾਹਮਣੇ ਖਬਰ ਪੇਸ਼ ਕੀਤੀ ਸੀਗੀ, ਉਜਾਗਰ ਕੀਤੀ ਸੀਗੀ ਕਿ ਨਵਾਂਸ਼ਹਿਰ ਚੰਡੀਗੜ੍ਹ ਰੋਡ ਤੇ ਸ਼ਿਵਾਲਿਕ ਸਕੂਲ ਦੇ ਸਾਹਮਣੇ ਇੱਕ ਗਲੀ ਜਾਂਦੀ ਹੈ, ਉਸ ਗਲੀ ਦੇ ਅੰਦਰ ਘਰ ਸੀ, ਸੁੰਨਾ ਘਰ ਸੀ। ਹਾਲਾਂਕਿ ਉੱਥੇ ਕਿਰਾਏਦਾਰ ਰਹਿੰਦੇ ਆ, ਪਰ ਉਹਨਾਂ ਦਾ ਕਹਿਣਾ ਕਿ ਉਹ ਲਗਾਤਾਰ ਰੈਗੂਲਰ ਉੱਥੇ ਨਹੀਂ ਰਹਿੰਦੇ, ਕਿਰਾਏ ਤੇ ਰਹਿੰਦੇ ਆ, ਕਦੀ ਰਹਿ ਲੈਂਦੇ ਆ, ਕਦੀ ਚਲੇ ਜਾਂਦੇ ਆ। ਤੇ ਉੱਥੇ ਜਿਹੜੇ ਦੋ ਚੋਰ ਆਉਂਦੇ ਆ, ਉਸ ਕੋਠੀ ਨੂੰ ਨਿਸ਼ਾਨਾ ਬਣਾਉਂਦੇ ਆ, ਟੂਟੀਆਂ ਚੋਰੀਆਂ ਕਰਕੇ ਲੈ ਜਾਂਦੇ ਆ ਤੇ ਨਾਲ ਦੀ ਨਾਲ ਸੀਲਡ ਬੰਦ, ਜਿਹੜੀ ਢੱਕਣ ਬੰਦ ਸ਼ਰਾਬ ਲਾਲ ਪਰੀ ਵੀ ਚੋਰੀ ਕਰਕੇ ਲੈ ਜਾਂਦੇ ਆ। ਔਰ ਲਾਲ ਪਰੀ ਉਹੀ ਚੋਰੀ ਕਰਦੇ ਆ ਜਿਹੜੀ ਸੀਲਡ ਸੀਗੀ, ਜਿਹੜੀਆਂ ਖੁੱਲੀਆਂ ਬੋਤਲਾਂ ਸਨ ਉਹਨੂੰ ਛੱਡ ਦਿੰਦੇ ਆ। ਸੀਲਡ ਜਿਹੜੀ ਦਾਰੂ ਉੱਥੇ ਪਈ ਸੀਗੀ, ਜਿਹੜੇ ਕਿਰਾਏਦਾਰ ਸੀ ਜਿਨ੍ਹਾਂ ਦੀ ਉਹ ਦਾਰੂ ਸੀਗੀ, ਉਹਨਾਂ ਦਾ ਕਹਿਣਾ ਸੀਗਾ ਕਿ ਉਹ ਸਾਰੀ ਜਿਹੜੀ ਦਾਰੂ ਆ ਡਿਊਟੀ ਫ੍ਰੀ ਤੋਂ ਲੈ ਕੇ ਆਏ ਸੀਗੇ ਔਰ ਦਾਰੂ ਜਿਹੜੀ ਸੱਤਰ ਅੱਸੀ ਹਜ਼ਾਰ ਦੀ ਸੀਗੀ, ਉਹ ਕਹਿੰਦੇ ਕਿ ਕਿਸੇ ਤਰੀਕੇ ਮੈਨੂੰ ਮੇਰੀ ਦਾਰੂ ਵਾਪਸ ਮਿਲ ਜਾਵੇ। ਤਾਂ police ਕੋਲ ਜੋ ਦੱਸਿਆ ਜਾ ਰਿਹਾ ਕਿ ਕੱਲ੍ਹ ਜਿਹੜਾ ਪਰਚਾ ਦਰਜ ਹੁੰਦਾ, ਉਸ ਤੋਂ ਬਾਅਦ police ਐਫਰਟ ਕਰਦੀ ਹੈ। ਤਸਵੀਰਾਂ, ਕਿਉਂਕਿ ਜਿਹੜੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਜਾਂਦੀਆਂ, ਸਾਡੇ ਚੈਨਲ ਤੇ ਵੀ ਖਬਰ ਚੱਲਦੀ ਹੈ, ਈਵਨ ਸਾਡੇ ਕੋਲ ਵੀ ਬਹੁਤ ਸਾਰੇ ਲੋਕ ਹੁਸ਼ਿਆਰਪੁਰ ਏਰੀਏ ਤੋਂ ਵੀ ਜਿਹੜੇ ਫੋਨ ਕਾਲਸ ਰਾਹੀਂ ਸਾਡੇ ਨਾਲ ਰਾਬਤਾ ਬਣਾਉਂਦੇ ਤੇ ਇਹਨਾਂ ਚੋਰਾਂ ਬਾਰੇ ਦੱਸਦੇ, ਪਰ police ਦੀ ਆਪਣੀ ਇੰਟੈਲੀਜੈਂਸ ਬਹੁਤ ਸਟਰੋਂਗ ਹੈ, ਉਹ ਵੀ ਕੰਮ ਕਰਦੀ ਹੈ। ਐਸ ਐਚ ਓ ਸਾਹਿਬ ਤਾਂ ਪਹਿਲਾਂ ਵੀ ਹੁਸ਼ਿਆਰਪੁਰ ਏਰੀਏ 'ਚ ਜਿਹੜਾ ਉੱਥੇ ਤਾਇਨਾਤ ਰਹੇ ਆ, ਤਾਂ ਬੜੇ ਐਫਰਟਸ ਲੱਗਦੇ, ਹਰ ਐਂਗਲ ਤੋਂ ਕੰਮ ਕੀਤਾ ਜਾਂਦਾ ਔਰ ਜਿਹੜੇ ਇਹ ਚੋਰ ਨੇ ਉਹਨਾਂ ਨੂੰ ਦਬੋਚ ਲਿਆ ਜਾਂਦਾ। police ਕਿਵੇਂ ਦਬੋਚਦੀ ਹੈ, ਕੀ ਕੀ ਬਰਾਮਦ ਹੋਇਆ, ਕੀ ਲਾਲ ਪਰੀ ਬਰਾਮਦ ਕਰ ਲਈ ਕਿ ਲਾਲ ਪਰੀ ਚੋਰਾਂ ਵੱਲੋਂ ਡਕਾਰ ਲਈ ਗਈ ਹੈ, ਜਿਹੜੀਆਂ ਟੂਟੀਆਂ ਸੀਗੀਆਂ ਟੂਟੀਆਂ ਚੋਰੀ ਕਰਕੇ ਕਿੱਥੇ ਚੋਰ ਵੇਚਦੇ ਆ, ਜਾਂ ਨਗਦੀ ਦੀ ਵੀ ਗੱਲ ਜਿਹੜੀ ਸੀਗੀ ਉਹ ਵੀ ਸਾਹਮਣੇ ਆਈ ਸੀਗੀ। ਸਾਰੀ ਜਾਣਕਾਰੀ ਅਸੀਂ ਐਸਐਚਓ ਅਵਤਾਰ ਸਿੰਘ ਉਹਨਾਂ ਤੋਂ ਲੈਣੇ, ਲੇਕਿਨ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਸ਼ਲਾਘਾ ਬਣਦੀ ਹੈ police ਦੀ। ਜਿੱਥੇ ਆਲੋਚਨਾ ਕਰਨੀ ਹੁੰਦੀ ਉੱਥੇ ਅਸੀਂ ਆਲੋਚਨਾ ਵੀ ਕਰਦੇ ਹਾਂ, ਪਰ ਜਿੱਥੇ ਸ਼ਲਾਘਾ ਬਣਦੀ ਹੈ ਸ਼ਲਾਘਾ ਵੀ ਕਰਨੀ ਚਾਹੀਦੀ, ਕਿਉਂਕਿ ਬਹੁਤ ਐਫਰਟਸ ਲੱਗਦੇ ਆ ਆਪਣੇ ਸਟੇਸ਼ਨ ਨੂੰ ਛੱਡ ਕੇ ਦੂਜੇ ਸਟੇਸ਼ਨ ਤੇ ਜਾਣਾ, ਕਿਉਂਕਿ ਜਿਹੜਾ ਚੋਰ ਗਿੱਝ ਗਿਆ ਹੁੰਦਾ ਕਿ ਜੀ ਮੈਂ ਦੂਜੇ ਏਰੀਆ ਜਾ ਕੇ ਚੋਰੀ ਕਰਕੇ ਚੁੱਪ ਕਰਕੇ ਨਿਕਲ ਆਣਾ, ਫਿਰ ਸੀਸੀਟੀਵੀ ਵਿੱਚ ਕਈ ਵੇਲੇ ਤਸਵੀਰ ਆਉਂਦੀ, ਕਈ ਵੇਲੇ ਨਹੀਂ ਆਉਂਦੀ, ਤਾਂ ਉਹਨਾਂ ਨੂੰ ਜਾ ਕੇ ਦਬੋਚਣਾ, ਫੜਨਾ, ਬੜੇ ਐਫਰਟਸ ਲੱਗਦੇ ਨੇ, ਬੜੇ ਤਰੀਕੇ ਨਾਲ ਉਹਨਾਂ ਨੂੰ ਘੇਰਾ ਪਾਉਣਾ ਪੈਂਦਾ। ਤਾਂ ਇਸ ਇਹਨਾਂ ਐਫਰਟਸ ਦੀ ਮੈਂ ਸ਼ਲਾਘਾ ਕਰਦਾ, ਸਾਡੇ ਚੈਨਲ ਵੱਲੋਂ ਅਸੀਂ ਸ਼ਲਾਘਾ ਕਰਦੇ ਹਾਂ ਔਰ ਬਹੁਤ ਚੰਗੀ ਗੱਲ ਹੈ ਕਿ ਜਿਹੜੇ ਇਹ ਚੋਰ ਇਹਨਾਂ ਨੂੰ ਦਬੋਚਿਆ ਗਿਆ, ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ ਔਰ ਠੱਲ ਪਵੇਗੀ। ਤਾਂ ਇੱਕ ਵਾਰੀ ਐਸਐਚਓ ਅਵਤਾਰ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਇਹ ਆਪਣੇ ਸਾਡੇ ਕੋਲ ਕੱਲ੍ਹ ਪਰਵਿੰਦਰ ਸਿੰਘ ਸਨ of Jasvir Singh, ਇਹ ਨਵਾਂਸ਼ਹਿਰ ਦੇ ਨੇ। ਇਹਨਾਂ ਨੇ ਇੱਕ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਵੀ ਇਹਨਾਂ ਦੇ ਜਿਹੜੀ ਮਾਲਕ ਦੀ ਕੋਠੀ ਸੀਗੀ, ਉਹਦੇ ਵਿੱਚ ਚੌਦਾਂ ਛੇ ਪੱਚੀ ਨੂੰ ਦਿਨ ਨੂੰ ਕੋਈ ਕੋਠੀ ਦੇ ਵਿੱਚ ਭੰਨ ਤੋੜ ਕਰ ਗਿਆ ਅਤੇ ਉਹਨਾਂ ਦੀਆਂ ਟੂਟੀਆਂ ਵਗੈਰਾ ਲਾਹ ਰੱਖੇ ਲਾਹ ਕੇ ਲੈ ਗਿਆ ਚੋਰੀ ਕਰਕੇ। ਕੁਛ ਸ਼ਰਾਬ ਦੀ ਸੀਗੀ, ਕੋਈ ਬ੍ਰਾਂਡ ਬਾਹਰਲੇ ਸੀਗੇ, ਉਹ ਚੋਰੀ ਹੋ ਗਏ ਸੀਗੇ। ਇਹ ਫਿਰ ਕੱਲ੍ਹ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਅਤੇ ਇਹਦੇ 'ਤੇ ਅਸੀਂ ਫੌਰੀ ਜਿਹੜੀ ਕਾਰਵਾਈ ਕਰਦੇ, ਜਿਹੜੇ ਇਹਦੇ ਮੁਕੱਦਮੇ ਦੇ ਦੋਨੇ ਦੋਸ਼ੀ ਨੇ, ਇੱਕ ਜਸਵੀਰ ਸਿੰਘ ਪੁੱਤਰ ਗੁਰਮੇਲ ਸਿੰਘ ਹੈ ਬਸੀ ਗੁਲਾਮ ਹੁਸੈਨ, ਅਤੇ ਇੱਕ ਹੈਗਾ ਕਮਲਜੀਤ ਸਿੰਘ ਕਮਲੂ ਸਨ of Amarjit ਹੈ, ਇਹ ਹੈਗਾ ਬਸੀ ਕਿੱਕਰਾਂ। ਇਹ ਦੋਨੇ ਬਸੀਆਂ ਜਿਹੜੀਆਂ ਸਦਰ ਹੁਸ਼ਿਆਰਪੁਰ ਦੇ ਵਿੱਚ ਪੈਂਦੀਆਂ ਅਤੇ ਸਦਰ ਹੁਸ਼ਿਆਰਪੁਰ ਦੇ ਦੋਨੇ ਪਿੰਡ ਨੇ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਨੂੰ ਅਸੀਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਇੱਕ ਦਿਨ ਦਾ police ਰਿਮਾਂਡ ਲਿਆ ਅਤੇ ਇਹਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਉਹ ਜਲਦੀ ਬਰਾਮਦ ਕਰਾ ਲਵਾਂਗੇ ਅਸੀਂ।
ਸਰ, ਇਹਨਾਂ ਚੋਰਾਂ ਦੀ ਪਹਿਚਾਣ ਕਿੱਦਾਂ ਹੁੰਦੀ ਹੈ ਜੀ?
ਇਹਨਾਂ ਚੋਰਾਂ ਦੀ ਥੋੜ੍ਹਾ ਜਿਹਾ ਤਾਂ ਜਿਹੜੇ ਸੀ ਸੀ ਟੀ ਵੀ ਫੁਟੇਜ ਸਾਡੇ ਕੋਲ ਆਏ ਸੀਗੇ, ਫੁਟੇਜ ਅਸੀਂ ਫਿਰ ਸ਼ੇਅਰ ਕੀਤੇ ਕਾਫੀ ਲੋਕਾਂ ਦੇ ਨਾਲ, ਕੁਛ ਟੈਕਨੀਕਲੀ ਤੌਰ 'ਤੇ ਵੀ ਅਸੀਂ ਦੇਖਿਆ ਉਹਦਾ, ਅਤੇ ਉਸ ਤੋਂ ਇਹ ਇਹਨਾਂ ਦੀ ਪਹਿਚਾਣ ਹੋ ਗਈ ਸੀ।
ਜੀ ਤੇ ਸਰ, ਇਹ ਹੁਸ਼ਿਆਰਪੁਰ ਏਰੀਏ ਦੇ ਜੀ?
ਇਹ ਹੁਸ਼ਿਆਰਪੁਰ ਏਰੀਏ ਦੇ ਪਹਿਲਾਂ ਵੀ ਚੋਰੀ ਦੇ ਇਹਨਾਂ ਦੇ ਮੁਕੱਦਮੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦੋਨਾਂ 'ਤੇ ਹੈਗੇ ਨੇ। ਇਹ ਚੋਰੀਆਂ ਪਹਿਲਾਂ ਵੀ ਕਰਦੇ ਆ, ਜੇਲ੍ਹ ਜਾਏ ਤਿੰਨ ਚਾਰ ਵਾਰ ਪਹਿਲਾਂ ਵੀ, ਹੁਣ ਇਹ ਜ਼ਮਾਨਤਾਂ 'ਤੇ ਆਏ ਹੋਏ ਨੇ।
ਸਰ, ਫਿਰ ਇਹਨਾਂ ਨੂੰ ਹੁਸ਼ਿਆਰਪੁਰ ਏਰੀਏ ਜਾ ਕੇ ਫੜਿਆ ਗਿਆ ਜੀ?
ਹਾਂ, ਇਹਨਾਂ ਨੂੰ ਹੁਸ਼ਿਆਰਪੁਰ ਏਰੀਏ 'ਚ ਫੜਿਆ।
ਮਤਲਬ ਬੜੇ ਐਫਰਟ ਕਰਨੇ ਪਏ police ਨੂੰ, ਬੜੇ ਐਂਗਲਸ ਤੋਂ ਕੰਮ ਕੀਤਾ ਹੋਣਾ।
ਇਹਦੇ ਵਿੱਚ ਕੁਛ ਟੈਕਨੀਕਲੀ ਗੱਲਾਂ, ਕੁਛ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਹੁੰਦੀਆਂ, ਆਪਾਂ ਸ਼ੇਅਰ ਨਹੀਂ ਕਰ ਸਕਦੇ, ਤਾਂ ਉਸ ਤਰੀਕੇ ਨਾਲ ਇਹਨਾਂ ਨੂੰ ਫੜਿਆ।
ਚਲੋ ਸਰ, ਇਹ ਵੱਡੀ ਪ੍ਰਾਪਤੀ ਹੈ, ਸ਼ਲਾਘਾ ਬਣਦੀ ਹੈ nawanshahr police ਦੀ, ਸਿਟੀ police ਦੀ।
ਇਸ ਤਰ੍ਹਾਂ ਜਿੱਦਾਂ ਜਿਸ ਤੋਂ ਜਦੋਂ ਤੱਕ ਇਹ ਫੜੇ ਨਹੀਂ ਜਾਂਦੇ ਉਦੋਂ ਤੱਕ ਇਹ ਵਾਰਦਾਤ ਕਰਦੇ ਨੇ। ਉਹਨਾਂ ਨੂੰ ਫੜਾਂਗੇ, ਇਹਨਾਂ ਨੂੰ ਦੋ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਲੱਗਣਗੇ, ਠੀਕ ਰਹੇਗਾ। ਇਸ ਤੋਂ ਪਹਿਲਾਂ ਵੀ ਅਸੀਂ ਜਿਹੜੇ ਉਹ ਬਾਲੀਆਂ ਲਾਹੁੰਦੇ ਸੀਗੇ, ਉਹ ਵੀ ਗੈਂਗ ਫੜਿਆ ਸੀਗਾ।
ਜੀ ਜੀ
ਉਹ ਵੀ ਜਿਸ ਦਿਨ ਦੇ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ, ਇਹਨਾਂ ਨੂੰ ਕਰੀਬ ਉਹਨਾਂ ਨੂੰ ਮਹੀਨਾ ਹੋ ਗਿਆ, ਉਸ ਦਿਨ ਤੋਂ ਕੋਈ ਵਾਰਦਾਤ ਵਾਲੀਆਂ ਵਾਲੀ ਹੋਈ ਨਹੀਂ। ਮਤਲਬ ਕੁਛ ਇਹਨਾਂ ਦਾ ਕੰਮ ਹੀ ਹੈ ਵੀ ਆ ਕੇ ਜਦੋਂ ਵੀ ਬਾਹਰ ਆਉਂਦੇ ਇਹੀ ਕੰਮ ਸ਼ੁਰੂ ਕਰ ਦਿੰਦੇ ਆ।
ਸਰ, ਇਹ ਜਿਹੜੇ ਦੋ ਨੌਜਵਾਨ ਫੜੇ ਆ ਜੀ, ਇਹ ਕਿਸੇ ਗੈਂਗ ਨਾਲ ਤਾਲੁਕ ਰੱਖਦੇ ਆ ਕਿ ਆਪ ਹੀ ਇੰਡੀਵਿਜੂਅਲੀ ਕਰਦੇ ਸੀ?
ਨਹੀਂ, ਗੈਂਗ ਨਾਲ ਕੰਮ ਨਹੀਂ ਤਾਲੁਕ ਰੱਖਦੇ, ਆਪਸ ਵਿੱਚ ਇਹਨਾਂ ਦੀ ਹੈਗੀ ਯਾਰੀ ਦੋਸਤੀ, ਨਸ਼ਾ ਕਰਦੇ ਨੇ, ਨਸ਼ੇੜੀ ਨੇ।
ਸਰ, ਇਹ ਨਵਾਂਸ਼ਹਿਰ ਏਰੀਏ 'ਚ ਕਿੱਦਾਂ ਸਰਗਰਮ ਹੋ ਗਏ ਜੀ?
ਅਸਲ ਵਿੱਚ ਇਹ ਆਪਣੇ ਰਾਜਾ ਸਾਹਿਬ ਮਜਾਰਾ ਹੈ, ਉੱਥੇ ਮੇਲਾ ਦੇਖਣ ਆਏ ਸੀਗੇ। ਉੱਥੇ ਮੇਲਾ ਦੇਖਣ ਆਉਣ ਤੋਂ ਬਾਅਦ ਇੱਧਰ ਹੋ ਗਏ। ਇਹਨਾਂ ਨੂੰ ਇਹ ਹੁੰਦਾ ਥੋੜ੍ਹਾ ਦੂਰ ਤੋਂ ਕਰਾਂਗੇ, ਟਰੇਸ ਨਾ ਹੋਣਗੇ, ਆਪਣੇ ਇਲਾਕੇ ਦੇ ਵਿੱਚ ਆਮ ਲੋਕ ਪਹਿਚਾਣ ਹੋ ਜਾਂਦੇ, ਫਿਰ ਥੋੜ੍ਹਾ ਦੂਰ ਇਸ ਕਰਕੇ ਆ ਗਏ ਵੀ ਚਲੋ ਇੱਧਰ ਕਰ ਜੀਏ। ਇਸ ਦਿਨ ਦੋ ਇੱਕ ਕੋਠੀ ਹੋਰ ਤੋਂ ਵੀ ਟੂਟੀਆਂ ਲਾਹੀਆਂ ਸੀ, ਦੋ ਕੋਠੀਆਂ 'ਚ ਵਾਰਦਾਤ ਕੀਤੀ ਸੀ।
ਟੂਟੀਆਂ ਲਾ ਕੇ ਸਰ ਕਬਾੜੀਆਂ ਨੂੰ ਵੇਚਦੇ ਆ ਜੀ?
ਇਸ ਤੋਂ ਬਾਅਦ ਇਹ ਕਬਾੜੀਆਂ ਨੂੰ ਵੇਚ ਦਿੰਦੇ ਆ, ਫਿਰ ਕੁਆੜੀਏ ਦਾ।
ਸਰ, ਉਸ ਐਂਗਲ ਤੇ ਵੀ ਕੰਮ ਕੀਤਾ ਜਾਏਗਾ?
ਬਿਲਕੁਲ, ਉਸ ਐਂਗਲ ਤੇ ਦੇਖ ਰਹੇ ਜੀ। ਨਹੀਂ, ਕੁਆੜੀਆ ਜਿਹੜਾ ਹੈਗਾ ਨਹੀਂ, ਕੁਆੜੀਆ ਹੁਸ਼ਿਆਰਪੁਰ ਹੈ, ਉਹਨੂੰ ਦਿੱਤੇ ਆ, ਉੱਥੇ ਮੇਰੀ ਟੀਮ ਗਈ ਓ ਆ ਤੇ ਉਹ ਰਿਕਵਰ ਕਰ ਲਾਂਗੇ ਅਸੀਂ।
ਸਰ, ਬਹੁਤ ਬਿਹਤਰੀਨ ਕੰਮ ਕਰ ਰਹੀ ਹੈ ਤੁਹਾਡੀ ਟੀਮ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਉਹ ਜਿਹੜਾ ਪਤੀ ਪਤਨੀ ਦਿਓਰ ਵਾਲਾ ਗਰੋਹ ਸੀ, ਉਹ ਵੀ ਤੁਸੀਂ ਕਾਬੂ ਕੀਤਾ। ਹੁਣ ਇਹਨਾਂ ਨੂੰ ਵੀ ਬੜੇ ਐਫਰਟ ਲੱਗੇ ਹੋਣੇ ਆ, ਨਵਾਂ ਸ਼ਹਿਰ ਚੋਰੀ ਕਰਕੇ ਇਹ ਆਪਣੇ ਏਰੀਏ 'ਚ ਭੱਜ ਗਏ, ਫਿਰ ਵੀ ਤੁਸੀਂ ਕਾਬੂ ਕੀਤੇ ਆ ਜੀ, ਬਹੁਤ ਸ਼ਲਾਘਾ ਬਣਦੀ ਹੈ।
ਬਿਲਕੁਲ, ਇਹਦੇ ਵਿੱਚ ਇੱਕ ਸੀਸੀਟੀਵੀ ਫੁਟੇਜ ਸਾਡੇ ਕੋਲ ਜ਼ਿਆਦਾ ਵਧੀਆ ਆ ਗਈ ਸੀਗੀ। ਉਹ ਫੁਟੇਜ ਦੇ ਸਿਰ ਦੇ ਉੱਤੇ ਅਸੀਂ ਫਿਰ ਇਹਦੇ ਹੁਸ਼ਿਆਰਪੁਰ ਵੀ ਮੈਂ ਉੱਧਰ ਰਿਹਾ, ਮੈਂ ਆਪਣੇ ਸਾਰੇ ਗਰੁੱਪਾਂ 'ਚ ਸ਼ੇਅਰ ਕੀਤਾ ਸੀਗਾ, ਥੋੜ੍ਹੀ ਉਹਨਾਂ ਦੀ ਮਦਦ ਦੇ ਨਾਲ ਟਰੇਸ ਹੋ ਗਏ ਨੇ।
ਚਲੋ ਸਰ, ਬਹੁਤ ਸ਼ਲਾਘਾ ਬਣਦੀ ਹੈ ਜੀ, ਧੰਨਵਾਦ।
Thank you ਜੀ, thank you.
Sir, ਸ਼ਰਾਬ ਦਾ ਕੀ ਕੀਤਾ ਜੀ?
ਸ਼ਰਾਬ ਇਹਨਾਂ ਨੇ ਪੀ ਲਈ ਹੈ ਵੈਸੇ, ਪਰ ਉਹ ਤਿੰਨ, ਕਿਉਂਕਿ ਇਸ ਕੰਮ ਨੂੰ ਮਹੀਨਾ ਕੁ ਹੋ ਗਿਆ, ਮਹੀਨੇ ਦੇ ਵਿੱਚ ਸ਼ਰਾਬ ਤਾਂ ਪੀ ਲਈ ਉਹ ਤਾਂ।
ਵੇਚ ਸਰ ਵੇਚੀ ਹੈ ਕਿ ਜਿਵੇਂ ਉਹ ਦ- ਜਿਨ੍ਹਾਂ ਦੀ ਚੋਰੀ ਹੋਈ ਸੀ ਸ਼ਰਾਬ, ਉਹ ਕਹਿੰਦੇ ਸੀ ਕਿ ਸਾਰੀ ਸੀਲਡ ਸੀਗੀ, ਖੁੱਲ੍ਹੀ ਹੈ, ਲੈ ਕੇ ਨਹੀਂ ਗਏ।
ਨਹੀਂ, ਅਜੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਹੈ, ਕਿਸ ਤਰ੍ਹਾਂ ਦੀ ਸੀ ਉਹ ਥੋੜ੍ਹੀ, ਕੱਲ੍ਹ ਹੀ ਮੁਕੱਦਮਾ ਦਰਜ ਕੀਤਾ, ਉਹ ਕਰ ਲਾਂਗੇ ਅੱਗੇ।
ਠੀਕ ਹੈ।